ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ ਚ ਰੱਖੇ, ਤੰਦਰੁਸਤੀ ਬਖਸ਼ੇ। ਨੌਂ ਨਵੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ ਜੰਡਾਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਮੈਂ ਤੁਹਾਡਾ ਆਪਣਾ ਰਵੀ ਗਰਗ ਲੈ ਕੇ ਹਾਜ਼ਰ ਹਾਂ ਜੀ ਟੂਰਨਾਮੈਂਟਾਂ ਦੇ ਪੂਰੇ ਰਿਜ਼ਲਟ, ਕਿਹੜੇ ਦੇਸ਼ ਦੇ ਵਿੱਚ ਕਬੱਡੀਆਂ ਪਈਆਂ ਨੇ, ਕਿਹੜੇ ਦੇਸ਼ ਦੇ ਵਿੱਚੋਂ ਜਿੱਤ ਹੋਈ ਹੈ, ਕਿੱਥੇ ਕਿੱਥੇ ਟੂਰਨਾਮੈਂਟ ਹੋਏ ਨੇ, ਕੌਣ ਬੈਸਟ ਨਿਕਲਿਆ, ਕਿਹੜਾ ਰੇਡਰ ਬੈਸਟ ਹੈ, ਕਿਹੜਾ ਜਾਫੀ ਬੈਸਟ ਹੈ ਔਰ ਕਿਹੜੇ ਕਿਹੜੇ ਉੱਥੇ ਬੁਲਾਰੇ ਮੌਜੂਦ ਸੀਗੇ, ਇਹ ਸਭ ਕੁਛ ਨੂੰ ਬਿਆਨ ਕਰਾਂਗੇ। ਬੇਨਤੀ ਹੈ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਪਿੰਡ ਸ਼ਹਿਰ ਟੀਪੂਕੀ, ਦੇਸ਼ ਨਿਊਜ਼ੀਲੈਂਡ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਟੀਮ ਦਸ਼ਮੇਸ਼ ਕਬੱਡੀ ਕਲੱਬ ਟੀਪੂਕੀ ਨਿਊਜ਼ੀਲੈਂਡ, ਅਠਾਈ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਪਾਲਾ ਜਲਾਲਪੁਰ, ਬਿੱਟੂ ਹੀਰਾਂ, ਭੂਰੀ ਫਤਿਹਗੜ੍ਹ ਛੰਨਾ, ਸ਼ੀਲੂ ਬਾਹੂ ਅਕਬਰਪੁਰ, ਮਨੀਸ਼ ਬਾਹੂ ਅਕਬਰਪੁਰ, ਰਵੀ ਦਿਉਰਾ, ਅੰਬਾ ਸੁਰ ਸਿੰਘ, ਰੇਸ਼ਮ ਜਾਮਾ ਰਾਏ ਤੇ ਹੋਰ ਪਲੇਅਰ ਇਸ ਟੀਮ ਦੇ ਵਿੱਚ ਮੌਜੂਦ ਸੀਗੇ। ਟੀਮ ਵਾਈਕਾਟੋ ਕਲਚਰਲ ਕਲੱਬ ਪਲੱਸ ਬਾਬਾ ਭਾਗ ਸਿੰਘ ਜੀ ਕਬੱਡੀ ਕਲੱਬ ਹੈਸਟਿੰਗਜ, ਸਾਢੇ ਸਤਾਰਾਂ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇਹਦੇ ਵਿੱਚ ਪਲੇਅਰ ਖੇਡੇ ਚਿੱਤਪਾਲ ਚਿੱਟੀ, ਗੋਪੀ ਮਾਨਕੀ, ਸੰਨੀ ਕਾਲੇ ਸੰਘਿਆ, ਬੱਬੂ ਭਿੰਡ, ਰਾਣਾ ਆਤੀ, ਰਾਜੂ ਖੋਸਾ ਕੋਟਲਾ, ਡੋਗਰ ਰਾਜਲੀ, ਅਮਨ ਖੱਤਰੀ ਤੇ ਹੋਰ ਪਲੇਅਰ। ਬੈਸਟ ਰੇਡਰ ਰਿਹਾ ਜੀ ਇੱਥੇ ਅੰਬਾ ਸੁਰ ਸਿੰਘ, ਚੌਵੀ ਰੇਡਾਂ ਤੇਈ ਨੰਬਰ ਜੀ। ਬੈਸਟ ਜਾਫੀ ਸ਼ੀਲੂ ਬਾਹੂ ਬਾਹੂ ਅਕਬਰਪੁਰ, ਸੋਲਾਂ ਟੱਚ ਅੱਠ ਜੱਫੇ ਅੱਧੋ ਅੱਧੀ ਦੇ। ਬੈਸਟ ਟੀਮ ਰਹੀ ਦਸ਼ਮੇਸ਼ ਕਬੱਡੀ ਕਲੱਬ ਵੱਲੋਂ ਸੈਮੀਫਾਈਨਲ ਅਤੇ ਫਾਈਨਲ ਮੈਚਾਂ ਵਿੱਚੋਂ ਐਲਾਨ ਕੀਤੇ ਹਨ। ਹੈਸਟਿੰਗਜ ਵੱਲੋਂ ਰੇਡਰ ਚਿੱਤਪਾਲ ਚਿੱਟੀ ਨੇ ਇੱਕੀ ਰੇਡਾਂ ਸਤਾਰਾਂ ਨੰਬਰ ਰਹੇ ਜੀ। ਜਾਫੀ ਸੰਨੀ ਕਾਲੇ ਸੰਘਿਆ ਨੇ ਦਸ ਟੱਚ ਸੱਤ ਜੱਫੇ ਲਾਏ। ਇੱਥੇ ਬੁਲਾਰੇ ਸੀਗੇ ਰੁਪਿੰਦਰ ਜਲਾਲ, ਬਿੱਟੂ ਰਾਣ, ਅਮਨ। ਪਿੰਡ ਮੰਡਿਆਲਾ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਆਲ ਓਪਨ ਚਾਰ ਟੀਮਾਂ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ, ਸਾਢੇ ਇਕੱਤੀ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, ਸਤਾਰਾਂ ਨੰਬਰ ਸੈਕਿੰਡ, ਪਝੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਆ ਸ਼ੰਕਰ ਸੰਧਵਾਂ, ਨੌਂ ਰੇਡਾਂ ਅੱਠ ਨੰਬਰ ਘੁਮਾਣ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਚੱਕੀ ਰਮਦਾਸ, ਅੱਠ ਟੱਚ ਪੰਜ ਜੱਫੇ ਘੁਮਾਣ ਵੱਲੋਂ ਜੀ। ਬੱਲਾ ਕਠਿਆਲਾ ਜਟਿਆ ਜੁਆਇੰਟ ਰਿਹਾ ਜੀ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀ ਸ਼ਿਵ ਯੋਧੇ ਤੇ ਮਨਜੀਤ ਬੁਲਟ। ਪਿੰਡ ਸੰਗਰਾਵਾਂ, ਜ਼ਿਲ੍ਹਾ ਕਪੂਰਥਲਾ ਦੇ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਕਬੱਡੀ ਓਪਨ ਤਿੰਨ ਬਾਰੋਂ।
ਪਿੰਡ ਸੁਰਖਪੁਰ ਸਾਢੇ ਚੌਂਤੀ ਨੰਬਰ ਫਾਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਨਲ ਮਾਲਕ ਸੋਲਾਂ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਮੋਇਨ ਢਿੱਲਵਾਂ। ਬਾਰਾਂ ਰੇਡਾਂ, ਬਾਰਾਂ ਨੰਬਰ ਜੁਆਇੰਟ ਮੁੰਨਾ ਤਲਵੰਡੀ ਚੌਧਰੀਆਂ, ਬਾਰਾਂ ਰੇਡ ਗਿਆਰਾਂ ਨੰਬਰ ਸੁਰਖਪੁਰ ਵੱਲੋਂ। ਬੈਸਟ ਜਾਫੀ ਰਿਹਾ ਸੱਤੂ ਸ਼ੇਰਪੁਰ ਦੋਨਾਂ, ਚੌਦਾਂ ਟੱਚ ਸੱਤ ਜੱਫੇ ਜੁਆਇੰਟ ਸੇਵਕ ਸੁਰਖਪੁਰ। ਬੈਸਟਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਨਗਦ ਸੀਗੇ। ਸੈਮੀਫਾਈਨਲਾਂ ਦੇ ਬੈਸਟਾਂ ਨੂੰ ਐਲਈਡੀਆਂ ਸਨ। ਪਹਿਲਾ ਸੈਮੀਫਾਈਨਲ ਪਤਾ ਨਹੀਂ ਲੱਗਿਆ, ਦੂਜੇ ਵਿੱਚ ਬੈਸਟ ਰੇਡਰ ਸ਼ੰਟੀ ਕਰਾ ਚੋਰਿਆ, ਪੰਦਰਾਂ ਰੇਡ ਚੌਦਾਂ ਨੰਬਰ। ਬੈਸਟ ਜਾਫੀ ਰਿਹਾ ਹਰਮਨ ਘੋਲੀਆ, ਨੌਂ ਟੱਚ ਦੋ ਜੱਫੇ। ਟੀਮ ਦੇ ਅੱਧੇ ਨੰਬਰ ਤੇ ਲੂਜ਼ ਕਰ ਗਏ ਸਨ। ਬੁਲਾਰੇ ਸੀ ਇੱਥੇ ਦਿਲਬਾਗ ਗੱਜਣ ਵਾਲਾ, ਹਨੀਫ ਪੱਖੋਵਾਲ, ਸੋਢੀ ਟਿੱਬਾ। ਪਿੰਡ ਸੰਘਾਣਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਆਲ ਓਪਨ ਚਾਰ ਟੀਮਾਂ। ਟੀਮ ਬਾਬਾ ਬੁਝਾਣਾ ਜੀ ਕਬੱਡੀ ਕਲੱਬ ਧਾਰੀਵਾਲ ਸਾਢੇ ਪੈਂਤੀ ਨੰਬਰ ਫਾਸਟ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਪਾਲਾ ਜੀ ਕਬੱਡੀ ਕਲੱਬ ਲੋਹਗੜ੍ਹ ਤੇਤੀ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ, ਬੈਸਟ ਰੇਡਰ ਕਲੀਅਰ ਨਹੀਂ ਕਰ ਸਕੇ ਰਹੇ ਸਨ। ਬੈਸਟ ਜਾਫੀ ਸੀ ਫੌਜੀ ਧਾਰੀਵਾਲ ਵੱਲੋਂ, ਬਾਰਾਂ ਟੱਚ ਚਾਰ ਜੱਫੇ ਸੀ। ਬੈਸਟਾਂ ਨੂੰ ਐਲਈਡੀ ਸੀ। ਇੱਥੇ ਬੁਲਾਰੇ ਸੀ ਮਿਲਖਾ ਮੱਲੋਵਾਲ ਤੇ ਸਾਹਿਬ। ਪਿੰਡ ਉਮੇਦਪੁਰ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਪੀਡਲ ਹਰਿਆਣਾ ਸਾਢੇ ਗਿਆਰਾਂ ਨੰਬਰ ਫਾਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਟੂਸੇ ਪੰਜ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ plus cup. Best raider Sunil Kharkpura, ਛੇ ਰੇਡ ਪੰਜ ਨੰਬਰ ਪੀਡਲ ਵੱਲੋਂ। ਬੈਸਟ ਜਾਫੀ ਰੱਜੀ ਭੂਲਣ, ਸੱਤ ਟੱਚ ਚਾਰ ਜੱਫੇ ਪੀਡਲ ਵੱਲੋਂ ਜੀ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀ ਓਮ ਕੰਡਿਆਣਾ, ਗਗਨ ਜਟਾਣਾ, ਅਮਨ ਮੋਹਨ। ਪਿੰਡ ਸੈਦਖੇੜੀ ਨੇੜੇ ਰਾਜਪੁਰਾ, ਜ਼ਿਲ੍ਹਾ ਪਟਿਆਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਧੂਣੀ ਦਸ ਢੰਡੋਲੀ ਖੁਰਦ ਸਾਢੇ ਚੌਦਾਂ ਨੰਬਰ ਫਾਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਪਾਈ ਹਰਿਆਣਾ ਨੌਂ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਅਵਤਾਰ ਕਿਲੀ ਨਿਹਾਲ ਸਿੰਘ ਵਾਲਾ। ਜੁਆਇੰਟ ਰਿਹਾ ਲਵੀ ਤੋਲਾਵਾਲ। ਛੇ ਛੇ ਰੇਡਾਂ, ਪੰਜ ਪੰਜ ਨੰਬਰ ਦੋਵੇਂ ਟੀਮਾਂ ਦੇ। ਢੰਡੋਲੀ ਵੱਲੋਂ ਬੈਸਟ ਜਾਫੀ ਰਿਹਾ ਮੱਟੂ ਢੰਡੋਲੀ ਖੁਰਦ, ਤਿੰਨ ਟੱਚ ਦੋ ਜੱਫੇ ਜੁਆਇੰਟ। ਸਾਥੀ ਜਾਫੀ ਗਗਨ ਨਾਗਰਾ, ਛੇ ਟੱਚ ਦੋ ਜੱਫੇ ਲਾਏ ਹਨ। ਬੈਸਟ ਨੂੰ ਤਰਤਾਲੀ ਤਰਤਾਲੀ ਇੰਚ ਐਲਈਡੀ ਸਨ। ਇੱਥੇ ਬੁਲਾਰੇ ਸੀ ਅਮਰੀਕ ਮਾਨ। ਪਿੰਡ ਖਾਸਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਆਲ ਓਪਨ ਚਾਰ ਟੀਮਾਂ। ਟੀਮ ਪੰਜਾਬ ਲਾਇਨ ਕਬੱਡੀ ਕਲੱਬ ਗੁਰਦਾਸਪੁਰ ਮਾਝਾ ਪੈਂਤੀ ਨੰਬਰ ਫਾਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ ਸਾਢੇ ਇਕੱਤੀ ਨੰਬਰ ਸੈਕਿੰਡ, ਪਚੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਗੁਰਲਾਲ ਖੰਡੂਰ ਸਾਹਿਬ ਜੀ ਮਾਝਾ ਗੁਰਦਾਸਪੁਰ ਵੱਲੋਂ। ਬੈਸਟ ਜਾਫੀ ਰਿਹਾ ਜੀ ਹਰਪਾਲ ਕਲਮਾ, ਪੰਜ ਜੱਫੇ ਗੁਰਦਾਸਪੁਰ ਵੱਲੋਂ ਜੀ। ਬੈਸਟ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀ ਵਰਿੰਦਰ ਖੇਮਕਰਨ, ਹਰਜੀਤ ਰੰਡਿਆਲਾ ਜੀ। ਪਿੰਡ ਮੱਲੇਵਾਲ ਸਰੀਆਂ ਗਹਿਲੇਵਾਲ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਤਿੰਨ ਬਾਰੋਂ।
ਪਿੰਡ ਰਾਊਕੇ ਮੋਗਾ ਸਾਢੇ ਦਸ ਨੰਬਰ ਫਸਟ, ਇਕੱਤੀ ਹਜ਼ਾਰ ਨਗਦ ਪਲੱਸ ਗਿਆਰਾਂ ਹਜ਼ਾਰ ਨਗਦ ਪਲੱਸ ਕੱਪ। ਪਿੰਡ ਤੁੰਬੜਪਨ ਨੌਂ ਨੰਬਰ ਸੈਕਿੰਡ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਅਮਰ ਤੁੰਬੜਪਨ, ਛੇ ਰੇਡਾਂ ਛੇ ਨੰਬਰ ਤੁੰਬੜਪਨ ਦੀ ਟੀਮ ਵੱਲੋਂ। ਬੈਸਟ ਜਾਫੀ ਰਿਹਾ ਰਾਜਾ ਰਾਊਕੇ, ਇੱਕ ਟੱਚ ਇੱਕ ਜੱਫਾ, ਬੈਸਟਾਂ ਨੂੰ ਕੱਪ ਸੀਗੇ। ਬੁਲਾਰੇ ਸੀ ਇੱਥੇ ਗੋਰਾ, ਰੱਬੋ, ਜੱਸੂ। ਇਹ ਸੀਗੇ ਜੀ ਨੌਂ ਨਵੰਬਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ। ਵਧੀਆ ਲੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।